ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆ ਬਖਤਗੜ੍ਹ। ਬਾਈ ਕੋਲ ਇੱਕ ਗਾਂ ਤੋਕੜ ਵਿਕਾਊ ਆ ਤੇ ਇੱਕ ਹੈਗੀ ਆ ਝੋਟੀ ਵਿਕਾਊ ਜੀ। ਬਾਕੀ ਕਰਦੇ ਆ ਆਪਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ?
ਬਖਤਗੜ੍ਹ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਠੀਕ ਹੈ ਜੀ। ਆਹ ਝੋਟੀ ਕਿੰਨੇ ਕੁ ਟਾਈਮ ਦੀ ਹੈ ਜੀ ਇਹ?
ਢਾਈ ਮਹੀਨੇ ਦੀ ਆ, ਢਾਈ ਸਾਲਾਂ ਦੀ ਆ।
ਠੀਕ ਹੈ ਜੀ। ਤੇ ਕਿੰਨੇ ਕੁ ਪੈਸੇ ਮੰਗਦੇ ਜੀ ਇਹਦੇ?
ਇਹ ਪੈਂਤੀ ਹਜ਼ਾਰ ਰੁਪਏ ਮੰਗਦਾ।
ਠੀਕ ਹੈ ਜੀ। ਗਾਂ ਦਾ ਜੀ?
ਗਾਂ ਤੀਹ ਹਜ਼ਾਰ ਰੁਪਏ।
ਠੀਕ ਹੈ ਜੀ। ਦਿਖਾਓ ਖੋਲ ਕੇ ਬਾਈ, ਦੇਖ ਸਕਦੇ ਹੋ ਗਾਂ। ਤੇ ਕਿੰਨਾ ਦੁੱਧ ਦਿੰਦੀ ਹੈ ਵੀਰੇ ਇਹ?
ਅੱਠ ਲੀਟਰ ਆ ਜੀ, ਤਿਆਰ ਇੱਕ ਡੰਗ ਦਾ।
ਅੱਠ ਲੀਟਰ। ਠੀਕ ਹੈ ਜੀ।
ਰੋਕ ਕੇ ਦੇਵਾਂਗੇ
ਤਸੱਲੀ ਨਾਲ।
ਹਾਂ ਜੀ।
ਠੀਕ ਹੈ ਜੀ, ਦੇਖ ਸਕਦੇ ਹੋ। ਠੀਕ ਹੈ ਜੀ। ਚੱਡਾ ਚੁੱਡਾ ਦਿਖਾ ਦੇ ਬਾਈ ਮਾਰ ਕੇ। ਤੇ ਬਾਈ ਕਹਿੰਦਾ ਫੁੱਲ ਗਾਰੰਟੀ ਹੈ ਜੀ। ਸਾਹੀਵਾਲ ਹਾਂ। ਜਰਸੀ ਹੈ ਜੀ, ਜਰਸੀ ਦੇਖ ਸਕਦੇ ਹੋ। ਥਣ ਤੁਹਾਨੂੰ ਦਿਖਾ ਦੇ ਜੀ ਮਾਰ ਕੇ। ਥਣ ਤੁਹਾਨੂੰ ਦੇਖ ਸਕਦੇ ਹੋ ਜੀ। ਬਾਈ ਕਹਿੰਦਾ ਤਸੱਲੀ ਨਾਲ ਚੋ ਕੇ ਅੱਠ ਲੀਟਰ ਜ਼ਿਆਦਾ। ਬਾਈ ਗੱਭਣ ਗੁੱਭਣ ਹੈਗੀ ਆ ਇਹ?
ਮਹੀਨੇ ਕੁ ਦੀ ਗੱਭਣ ਆ।
ਮਹੀਨੇ ਦੀ ਗੱਭਣ?
ਹਾਂ।
ਮਹੀਨੇ ਦੀ ਗੱਭਣ। ਥਣ ਤੁਹਾਨੂੰ ਤੁਸੀਂ ਦੇਖ ਸਕਦੇ ਹੋ, ਜਰਸੀ ਗਾਂ ਜੀ। ਠੀਕ ਹੈ ਜੀ। ਹਾਂਜੀ, ਹੁਣ ਬਾਈ ਜੀ ਝੋਟੀ ਦਿਖਾਓ ਜੀ ਖੋਲ ਕੇ। ਮਾੜਾ ਭੱਜ ਨਾ ਜਾਵੇ। ਦੇਖ ਸਕਦੇ ਹੋ ਬਾਈ ਜੀ ਝੋਟੀ। ਟੀਕਾ ਟੂਕਾ ਤਾਂ ਨਹੀਂ ਭਰਾ ਬਈ ਇਹਦੇ?
ਨਾ ਨਾ, ਇਹਦੇ ਕੁਛ ਨਹੀਂ ਲੱਗਿਆ।
ਠੀਕ ਹੈ ਜੀ। ਦੇਖ ਸਕਦੇ ਹੋ ਭਰਾ ਝੋਟੀ। ਇਹਦਾ ਰੇਟ ਰੂਟ ਭਰਾ ਕੀ ਆ?
ਇਹਦਾ ਪੈਂਤੀ ਹਜ਼ਾਰ ਰੁਪਇਆ।
ਪੈਂਤੀ ਹਜ਼ਾਰ ਜੀ। ਥੋੜ੍ਹਾ ਜਿਹਾ ਡਰਦੀ ਹੈ ਜੀ ਉਹਨੂੰ ਐ ਵੀ ਟੀਕੇ ਟੂਕੇ ਦਾ। ਹਾਂਜੀ, ਇਹ ਮ- ਇਹਦੀ ਮਾਂ ਥੱਲੇ ਕਿੰਨਾ ਦੁੱਧ ਸੀ?
ਚੌਦਾਂ ਲੀਟਰ ਦੁੱਧ ਸੀ।
ਠੀਕ ਹੈ ਜੀ।
ਘਰ ਦੀ ਝੋਟੀ ਸੀ, ਉਹ ਵੀ ਆਹ ਘਰ ਦੀ ਆ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਦੇਖ ਸਕਦੇ ਹੋ ਦੋਨੇ ਨਗ ਬਾਈ ਦੇ ਵਿਕਾਊ ਆ, ਪਿੰਡ ਬਖਤਗੜ੍ਹ। ਠੀਕ ਹੈ ਜੀ। ਤੇ ਜੇ ਕਿਸੇ ਨੇ ਵੀਡੀਓ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਹੈਗਾ ਜੀ ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਠੀਕ ਹੈ ਜੀ। ਤੇ ਹਾਂਜੀ ਬਾਈ, ਨੰਬਰ ਦੱਸੋ ਜੀ ਆਪਣਾ।
ਛਿਹੱਤਰ ਦੋ ਉਣਹੱਤਰ ਜੀ।
ਹਾਂਜੀ।
ਪੰਦਰਾਂ ਦੋ ਇਕਾਨਵੇਂ ਜੀ।
ਦੁਬਾਰੇ ਫਿਰ ਦੱਸੋ ਜੀ।
ਛਿਹੱਤਰ ਦੋ ਉਣਹੱਤਰ ਜੀ, ਪੰਦਰਾਂ ਦੋ ਇਕਾਨਵੇਂ ਜੀ।
ਠੀਕ ਹੈ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.